ਗੱਭਰੂਆਂ ਦਰਮਿਆਨ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮਾਰੋ ਹੱਲਾ ਨੌਜਵਾਨੋ, ਕਰੋ ਫੈਸਲੇ।
ਹਾਂ
ਕੌਣ ਉੱਪਰਲੇ ਪਾਸੇ? ਇਹ ਕੌਹਾਲੀ ਵਾਲਾ ਲੱਕੀ ਹੈ, ਕੌਹਾਲੀ ਵਾਲਾ ਲੱਕੀ ਹੈ।
ਲੱਕੀ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਿਹਾਰ ਵੱਡੇ ਮੱਲ, ਵੱਡੀ ਟੱਕਰ, ਸਾਲਾਨਾ ਛਿੰਝ ਮੇਲਾ ਵੀਹ ਮਾਰਚ ਦਿਨ ਵੀਰਵਾਰ, ਬੱਦੂ ਚੱਠੇ ਦੀ ਧਰਤੀ।
ਵਾਹ ਬਈ ਵਾਹ। ਆਇਓ ਰੀਸਾ ਉਧਰ ਤੀਹ ਤਰੀਕ ਤੀਹ ਤਰੀਕ ਉਹਦੀਆਂ ਰੇਲਵਾ ਦਾ ਕੁਸ਼ਤੀ ਨਗਰ ਹੋਏਗਾ। ਪ੍ਰਿਤਪਾਲ ਫਗਵਾੜਾ ਧਰਮਿੰਦਰ ਕੌਹਾਲੀ ਦੀ ਕੁਸ਼ਤੀ ਬੰਨੀ ਹੋਈ ਹੈ।
ਵਾਹ ਜੀ ਵਾਹ। ਉਧਰ
ਸੱਦੇ ਹੋਏ ਖਾੜੇ ਕੋਲਗੇ, ਪਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਹਾਲੇ ਕਦੇ ਚੱਲਦੀ ਹੋਈ ਕੁਸ਼ਤੀ ਦਾ ਤਕਰੀਬਨ ਤਕਰੀਬਨ ਪੰਜ ਮਿੰਟ ਦਾ ਸਮਾਂ ਬੀਤਿਆ।
ਕਿੱਡੇ ਕਿੱਡੇ
ਕੋਹਾਲੀ ਵਾਲਾ ਲੱਕੀ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਮਨ ਕਰਨਾ ਕਦੇ ਤਰਨਤਾਰਨ ਵਾਲਾ ਅਖਾੜਾ ਡੂਮਛੜੀ।
ਆਓ।
ਹਾਂਜੀ,
ਵਾਹ ਜੀ ਵਾਹ। ਕਿੱਡੇ ਕਿੱਡੇ ਘੁੱਟਦੇ ਦਲੇਰ ਸੋਹਣਿਆ,
ਇਹਨਾਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ
ਆਹ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਤੇ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ।
ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ,
ਆਓ ਨੀਲੀ ਛੱਤ ਵਾਲਾ ਬੈਠਾ ਹੈ,
ਆਹ ਗੱਲ ਸਿਰੇ ਲਾਉਣ ਦੋ,
ਆਓ ਨੀਲੀ ਛੱਤ ਵਾਲਾ ਬੈਠਾ।
ਆਹ ਗੱਲ ਟਿਕਾਣੇ ਲਾਉਣ ਦੋ।
ਆਇਓ ਰੀਸਾਂ।
ਬੱਲੇ ਟਿਕਾਣੇ ਲੋੜ ਲੋ। ਇਧਰਲੇ ਪਾਸੇ ਐਨ ਗੁਰੂ ਦੀਆਂ ਮਾਰਾਂ ਖਾਧੀਆਂ ਹੋਈਆਂ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ, ਅੰਮ੍ਰਿਤ ਵੇਲੇ ਉੱਠਣਾ ਪੈਂਦਾ, ਫਿਰ ਜਾ ਕੇ ਮੱਲੀ ਦੀ ਗੱਲ ਹੁੰਦੀ ਹੈ। ਮੇਰੇ ਵੀਰੋ, ਇਹ ਕਹਿੰਦੇ ਵੀ ਡੰਡ ਮਾਰਨੇ ਪੈਂਦੇ ਨੇ, ਬੈਠਕਾਂ ਮਾਰਨੀਆਂ ਪੈਂਦੀਆਂ, ਸਵਾਟੇ ਲਾਉਣੇ ਪੈਂਦੇ, ਰੱਸਿਆਂ ਤੇ ਚੜਨਾ ਪੈਂਦਾ, ਝੁਲਕੇ ਪੀਣੇ ਪੈਂਦੇ ਨੇ। ਹਰ ਸਾਹ ਦੇ ਨਾਲ, ਹਰ ਸਾਹ ਦੇ ਨਾਲ ਸਤਿਨਾਮ ਵਾਹਿਗੁਰੂ ਦੇ ਜਾਪ ਕਰਨੇ ਪੈਂਦੇ। ਉਧਰਲੇ ਪਾਸੇ ਵੇਖੋ, ਲੱਕੀ ਉੱਪਰਲੇ ਪਾਸੇ ਹੈ ਤੇ ਲੱਕੀ ਉੱਪਰਲੇ ਪਾਸੇ ਕਿ ਦੇਸੀ ਘਿਓ ਦੇ ਵਰਗੀ ਇਹ ਮਾਰ ਹੁੰਦੀ ਚੰਗੇ ਉਸਤਾਦ ਝੰਡੇ ਦੀ। ਉਹ ਦਾਜ ਵਾਲੀ ਗੱਡੀ ਉੱਤੇ ਗੋਤ ਲਿਖਣਾ ਸੱਚ ਜਾਣੀ ਗੱਲ ਨਹੀਂ ਸਿਆਣੇ ਬੰਦੇ ਦੀ, ਕਿ ਦੇਸੀ ਘਿਓ ਦੇ ਵਰਗੀ ਮਾਰ ਹੁੰਦੀ ਚੰਗੇ ਉਸਤਾਦ ਝੰਡੇ ਦੀ।
ਆਓ ਉਸਤਾਦ ਝੰਡੇ ਦੀ।
ਆਏ ਹੋਏ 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 ਹੋਏ, ਉੱਪਰਲੇ ਪਾਸੇ ਲੱਕੀ ਹੈ ਆਇਓ ਰੀਸਾਂ ਤੇ ਹੇਠਲੇ ਪਾਸੇ ਆ ਕਹਿੰਦੇ ਮਨ ਕਰਨਾ ਹੈ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਭਾਈ ਬਾਤ ਸਮੇਂ ਦੀ ਹੈ, ਭਾਈ ਬਾਤ ਸਮੇਂ ਦੀ ਹੈ। ਨਹੀਂ ਰੀਸਾਂ, ਸ਼ਾਬਾਸ਼ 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 ਸ਼ਾਬਾਸ਼।
ਵਾਹ ਜੀ ਵਾਹ। ਐ ਨਾ ਕਹਿੰਦੇ ਸਿਰੇ, ਐ ਨਾ ਗੱਲਾਂ ਸਿਰੇ ਲੱਗੀਆਂ ਹੋਈਆਂ। ਲਓ ਕਹਿੰਦੇ ਮੁੰਡੇ ਦੋਨੋਂ ਹੀ ਮੱਲ ਵੱਡੇ ਆ, ਇੱਕ ਪਾਸੇ ਮੋਹਾਲੀ ਦੀ ਧਰਤੀ ਦਾ, ਦੂਸਰੇ ਪਾਸੇ ਅਖਾੜਾ ਡੂਮ ਛੇੜੀ। ਇਹ ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ। ਆਓ ਬਾਗ ਵਿਰਲਾ ਹੀ ਲਾਉਂਦੇ ਕੋਈ ਸੱਚ ਦਾ, ਹੱਥੋਂ ਹੱਥੀ ਝੂਠ ਵਿਕਦਾ। ਲਓ ਕਹਿੰਦੇ ਕੁਸ਼ਤੀ ਵੱਡੀ, ਆਓ ਗੱਲਾਂ ਵੱਡੀਆਂ। ਇਹ ਗੱਲ ਵੱਡੀ ਵੱਡਿਆਂ ਦੀ, ਦੱਬ ਕੇ ਪਾਈਏ, ਰੱਜ ਕੇ ਖਾਈਏ, ਕੁਝ ਖੱਟ ਖਰਚ ਲਈਏ, ਥੋੜਾ ਦਾਨ ਪੁੰਨ ਕਰ ਜਾਈਏ, ਬੇਸ਼ੁਕਰੇ ਹੋਈਏ।
ਦੋਏ ਪਾਸੇ ਪਾਉਂਦਾ।
ਨਾ ਕਿਸੇ ਦੀ ਯਾਰ ਮਾਰ ਨਾ ਕਰੀਏ ਔਰ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾ ਖਾਈਏ।
ਆ ਰੋਟੀ ਹੱਕ ਦੀ ਖਾਈ ਵੀ ਲੱਗ ਗਿਆ ਨਹੀਂ ਉਹ ਰੀਸਾਂ ਬੜੀ ਪੱਕੀ ਇਰਾਨੀ ਪਾਉਂਦਾ ਨੌਜਵਾਨ ਹੈ। ਅੱਜ ਚੱਲਦੀ ਹੋਈ ਕੁਸ਼ਤੀ।
ਹਾਂਜੀ ਹਾਂਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਬਲਿਹਾਰ ਸਿੰਘ ਜੀ ਨਾਰਵੇ, ਉਹਨਾਂ ਵੱਲੋਂ ਪੰਜ ਹਜ਼ਾਰ ਰੁਪਈਆ ਛਿੰਝ ਕਮੇਟੀ ਨੂੰ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, thank you ਜੀ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਦਾਨੀ ਸੱਜਣਾਂ ਵੱਲੋਂ ਵੱਡੇ ਸਹਿਯੋਗ ਪੁੱਜੇ ਨੇ ਇਸ ਖੇਡ ਮੇਲੇ ਦੇ ਵਾਸਤੇ। ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਗੁਰਬਾਣੀ ਦਾ ਫਰਮਾਨ ਹੈ, ਚਿੜੀ ਚੋਂਚ ਭਰ ਕੇ ਲੇਗੀ, ਨਦੀ ਘਟਾਏ ਦਾ ਨੀਰ, ਪੁੰਨ ਕੀ ਮੈਂ ਨਾ ਕੜੇ ਕਹਿ ਗਏ ਸੰਤ ਕਬੀਰ। ਚੱਲ ਮੰਨਿਆ ਚੱਲ ਮੰਗਿਆ, ਉਹ ਜੀਵਦਾਰੀ ਨਾਲ ਕੁਸ਼ਤੀ ਹੁੰਦੀ ਹੈ ਕਿ ਜੀਵਦਾਰੀ ਦੀ ਕੁਸ਼ਤੀ ਪੱਕਾ ਸਾਧਨ ਗੋਟੇ ਦਾ, ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਆ ਬੇਲੀ ਬਣ ਕੇ ਵੇਖ ਸੋਹਣਿਆ ਮੇਲਾ ਯਾਰ।
ਆਏ ਮੇਲਾ ਯਾਰਾਂ ਦਾ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਣੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਆਈ ਬਾਤ ਸਮੇਂ ਦੀ ਹੈ, ਆਈ ਬਾਤ ਸਮੇਂ ਦੀ ਹੈ। ਉੱਪਰਲੇ ਪਾਸੇ ਲੱਗੀ ਹੈ, ਬੱਲੇ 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 ਬੱਲੇ। ਆਈ ਜ਼ੋਰ ਪੂਰਾ ਲੱਗਿਆ ਹੋਇਆ ਹੈ, ਆਈ ਜਾਨ ਪੂਰੀ ਲੱਗੀ ਹੋਈ ਹੈ, ਜਾਨ ਪੂਰੀ ਲੱਗੀ ਹੋਈ ਹੈ। ਨਹੀਂ ਉਹ ਰੀਸਾਂ ਕਹਿੰਦਾ ਕੁੱਦ ਨੇ ਸਰੀਰ ਹਿੱਕਾ ਕੱਢ ਕੱਢ ਚੌੜੀਆਂ ਮਾਰਦੇ ਨੇ ਡੰਡ, ਨਾਲੇ ਖਿੱਚ ਲੜ ਪੌੜੀਆਂ। ਆਓ ਸ਼ੇਰੇ ਗਹਿਲ ਮਜਾਰੀ ਸ਼ਾਨ ਨੰਗਲਾਂ ਦੀ ਬਣਦੇ ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਕਰਦੇ, ਇਹ ਸੀਨੇ ਰਹਿਣ ਕਰਦੇ।
ਆਓ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ। ਲਓ ਕਹਿੰਦੇ ਆ ਨਾ ਉਧਰ ਮੰਗਾ ਉੱਤੇ ਆ, ਇੱਧਰ ਕਹਿੰਦੇ ਮੁੰਡਾ ਆਓ ਬੱਲੇ ਬੱਲੇ ਕਰਵਾਈ ਜਾਂਦਾ, ਆਓ ਕਮਾਲ ਕਰੀ ਜਾਂਦਾ, ਕੌਹਾਲੀ ਵਾਲਾ ਉੱਤੇ ਆ। ਲਓ ਕਹਿੰਦੇ ਵਾਂਗ ਝੋਟਿਆਂ ਦੇ ਭਰਨ ਭਲਵਾਨ ਲੋਕੋ, ਜੁੱਸੇ ਵੇਖ ਕੇ ਭੁੱਖ ਨੇ ਲੈ ਜਾਂਦੀ, ਮਨ ਮਾਰ ਕੇ ਮਾਰਦੇ ਜੋ ਮਿਹਨਤਾਂ ਨੂੰ, ਜਿੱਤ ਆ ਕੇ ਪੈਰਾਂ ਵਿੱਚ ਬਹਿ ਜਾਂਦੀ। ਐ ਨਾ ਕਹਿੰਦੇ ਜਿੱਤੂ ਕੌਣ? ਆਓ ਮੇਲਾ ਗੂੰਜਦਾ, ਦੁਨੀਆ ਦਾ ਠੱਠ ਵੱਜਿਆ ਹੋਇਆ ਮੇਰੇ ਮਿੱਤਰੋ। ਆਓ ਧਰਤੀ ਸੰਧੂ ਜੱਥੇ ਦੀ ਤੇ ਐ ਨਾ ਯੁੱਧ ਚੱਲਦਾ ਹੈ, ਯੁੱਧ ਚੱਲਦਾ ਹੈ, ਯੁੱਧ ਚੱਲਦਾ।
ਵਈ ਆਇਆ ਸਵਾਦ ਦਰਸ਼ਕ ਵੀਰੋ।